ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਭੁੱਲਰ ਡੇਅਰੀ ਫਾਰਮ ਦੋਸਤੋ ਆਏ ਆ ਤੇ ਅੱਜ ਵਹਿੜਾਂ ਤੁਹਾਨੂੰ ਘੱਟੋ ਘੱਟ ਵੀ ਪੰਜ ਦਿਖਾ ਦਾਂਗੇ। ਸੋ ਵੀਰ ਸੰਦੀਪ ਦੇ ਕੋਲੇ ਆਏ ਦੋਸਤੋ, ਭੁੱਲਰ ਡੇਅਰੀ ਫਾਰਮ ਆ। ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਇਸ ਘਰੋਂ ਆਪਾਂ ਅਪਡੇਟ ਦਿੰਦੇ ਰਹਿੰਦੇ ਆ ਤੇ ਪਸ਼ੂ ਜਿਹੜੇ ਤੁਹਾਨੂੰ ਚੰਗੇ ਤੋਂ ਚੰਗੇ ਜਿਹੜੇ ਵੇਖਣ ਦੇ ਵਿੱਚ ਮਿਲਦੇ ਆ। ਅੱਜ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਦੋਸਤੋ, ਪੰਜ ਨਗ ਦਿਖਾਵਾਂਗੇ। ਸਾਰੇ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਕੁਝ ਕੁ ਜਰਸੀ ਪੱਖ ਦੀਆਂ ਵਹਿੜਾਂ ਹੋਣਗੀਆਂ। ਵੱਡੇ ਹਵਾਨੇ, ਚੱਡੇ ਵੱਡੇ ਹੋਣਗੇ ਦੋਸਤੋ, ਹੈਵੀ ਬੋਡੀ weight ਵਾਲੀਆਂ ਵਹਿੜਾਂ ਹੋਣਗੀਆਂ, ਸੂਏ ਸਵਾਏ ਪਸ਼ੂ ਹੋਣਗੇ। ਪੂਰੀ ਡਿਟੇਲ ਆ ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ, ਫੁੱਲ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਜਿਹੜਾ ਵੀ ਪਸੰਦ ਆਊਗਾ ਭਰਾਵੋ, ਉਹਦੀ ਤਸੱਲੀ ਆ ਘਰ ਵਿਜ਼ਿਟ ਕਰਕੇ, ਪਹੁੰਚ ਕਰਕੇ ਤੁਸੀਂ ਕਰਨੀ ਆ। ਦੋ ਟਾਈਮ ਦੀ ਚੁਆਈ ਕਰ ਲਓ, ਚਾਰ ਟਾਈਮ ਦੀ ਕਰ ਲਓ, ਤਿੰਨ ਟਾਈਮ ਦੀ ਕਰ ਲਓ, ਆਪਣਾ ਸਮਾਂ ਬਿਲਕੁਲ ਜਿਹੜਾ ਦੋਸਤੋ ਤੁਸੀਂ ਵਾਚ ਕੇ ਘਰ ਪਹੁੰਚ ਕੇ ਤਸੱਲੀ ਕਰ ਸਕਦੇ ਹੋ। ਅੱਜ ਉਨੱਤੀ ਮਈ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸਾਢੇ ਦਸ ਵਜੇ ਮਾਰਨਿੰਗ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਸੋ ਸੰਦੀਪ ਭਾਈ ਅੱਜ ਕਿਸੇ ਕੰਮ ਕਰਕੇ ਦੋਸਤੋ ਘਰੇ ਨਹੀਂ ਸੀਗਾ ਤੇ ਉਹਨਾਂ ਦੇ ਬ੍ਰਦਰ ਆਪਣੇ ਵੀਰ ਜੋਤਾ ਵੀਰ ਮੇਰੇ ਨਾਲ ਨੇ। ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਉਹਨਾਂ ਤੋਂ ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਜੋਤੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ ਆਇਆਂ ਨੂੰ ਭਾਜੀ।
ਹੋਰ ਕਾਇਮ ਠੀਕ ਸਿਹਤਾਂ?
ਵਾਹ ਵਧੀਆ ਜੀ, ਤੁਸੀਂ ਸੁਣਾਓ ਭਾਜੀ।
ਠੀਕ ਆ ਵੀਰੇ, ਠੀਕ ਆ। ਤੇ ਜੋਤੇ ਭਾਈ ਅੱਜ ਪਸ਼ੂ ਪੰਜ ਨਗ ਆ?
ਆ ਪੰਜ ਦਾ ਗਿਆ ਬਾਈ ਜੀ ਆਪਣੇ ਤੋਂ।
ਠੀਕ ਆ।
ਹਾਂਜੀ।
ਤੇ ਸਾਰੇ ਸੂਏ ਸਵਾਈ ਆ?
ਨਹੀਂ ਜੀ, ਇੱਕ ਇੱਕ ਸੂਆ ਤੇ ਬਾਕੀ ਚਾਰ ਗੱਭਣਾਂ ਵਾ। ਦੋ।
ਚਾਰ ਗੱਭਣਾਂ।
ਹਾਂਜੀ।
ਹੂੰ ਤੇ ਅੱਜ ਸਾਰੇ ਮਤਲਬ ਕਿ ਕ੍ਰੋਸ ਅੰਗ ਸਾਹੀਵਾਲ ਸਾਹੀਵਾਲ ਹੋ ਗਈ ਆ।
ਸਾਹੀ ਵਾਲੀ ਸ਼ਾਹੀ ਵਾਲੇ ਜੀ ਸਾਰੇ ਪਾਸੇ ਲੋਕ ਮੰਗਦੇ।
ਠੀਕ ਆ। ਬਹੁਤੇ ਵੀਰਾਂ ਦੀ ਡਿਮਾਂਡ ਵੀ ਸੀਗੀ ਬਈ ਸਾਹੀਵਾਲ ਵੈੜ ਖਰੀਦਣੀ ਆ ਤੇ ਬਾਕੀ ਆਪਣੇ
ਹਾਂਜੀ। ਹੁਣ ਗਰਮੀ ਆ ਗਈ ਸੰਧੂ ਸਾਹਿਬ ਵੀ ਡੱਬੀ ਡੁੱਬੀ ਦਾ ਥੋੜਾ ਜਿਹਾ ਕਰਕੇ ਕਰਕੇ ਕਹਿੰਦੇ ਆ, ਤੇ ਹੁਣ ਸਾਰੇ ਇਹੋ ਵਾਂਗ ਹੀ ਚੱਲਣਾ ਵਾ, ਸਾਹੀਵਾਲ ਹੋ ਗਿਆ, ਜਰਸੀ ਹੋ ਗਈ, ਕ੍ਰੋਸ ਆਂਗੀ।
ਗਰਮੀ ਤਾਂ ਆ ਗਈ ਪਰ ਗਰਮੀ ਲੱਗਣ ਨਹੀਂ ਡਈ।
ਫਿਰ ਵੀ ਚਲੋ ਹੁਣ ਤਾਂ ਮੌਸਮ ਦਾ ਮਾੜਾ ਮੋਟਾ ਫਰਕ ਹੈ, ਬਾਕੀ ਗਾਵਾਂ ਹਾਂ ਕਿਤੇ ਜਿੱਦਣ ਜ਼ਿਆਦਾ ਗਰਮੀ ਹੁੰਦੀ ਉਦੋਂ ਹੀ ਪਤਾ ਲੱਗਦਾ ਪਤਾ।
ਆ ਮੀਂਹ ਮੂੰਹ ਪੈਂਦੇ ਕਿਤੇ ਨਾ ਕਿਤੇ ਪੈਂਦੇ ਰਹਿੰਦੇ ਆ ਤੇ ਬਸ ਬਸ ਬਸ।
ਹਾਂਜੀ।
ਤੇ ਆਹ ਵੀਰੋ ਦੋਸਤੋ ਆਹ ਵਹਿੜਾਂ ਨੇ ਤੇ ਵਹਿੜਾਂ ਵੀ ਤੁਹਾਨੂੰ ਬਿਲਕੁਲ ਕ੍ਰੋਸ ਅੰਗ ਦੇ ਵਿੱਚ ਦਿਖਾਉਣੀਆਂ ਨੇ, ਪਸੰਦ ਆਉਣਗੀਆਂ। ਭਾਅ ਪੜਤਾ ਪੂਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਗੱਲਬਾਤ ਬਣਾ ਦਾਂਗੇ ਦੋਸਤੋ। ਠੀਕ ਆ ਜੀ। ਤੇ ਆਂਹਦੇ ਨਾਲ ਵੀ ਜਿਵੇਂ ਸਵਾਦ ਆ ਜਾਊਗਾ। ਤੇ ਮਾਝੇ ਵਾਲੇ ਵੀਰ ਆਪਣੇ ਸਾਰੇ ਨਾਲ ਜੁੜੇ ਹੋ ਇੱਧਰਲੇ ਪਾਸੇ ਤਰਨਤਾਰਨ ਪੱਟੀ ਭਿੱਖੀਵਿੰਡ ਏਰੀਏ ਦੇ ਵਿੱਚ, ਅੰਮ੍ਰਿਤਸਰ ਵਾਲੇ ਪਾਸਿਓਂ। ਤੇ ਜੇ ਵੀਰ ਕੋਈ ਦੁਆਬੇ ਵਾਲੇ ਪਾਸਿਓਂ ਆਊਗਾ, ਮਾਲਵੇ ਵਾਲੇ ਪਾਸਿਓਂ ਆਊਗਾ ਤੇ ਉਹਨਾਂ ਨੂੰ ਮੋਸਟ welcome ਆ ਦੋਸਤੋ। ਜਦੋਂ ਤੁਸੀਂ ਇੱਧਰੋਂ ਆਉਂਦੇ ਹੋ ਤਸੱਲੀ ਕਰਕੇ ਪਸ਼ੂ ਲੈ ਕੇ ਜਾਂਦੇ ਹੋ, ਚਾਹੇ ਵੀਰ ਅੱਗੇ ਵਪਾਰੀ ਵੀਰ ਲੈ ਕੇ ਜਾਂਦੇ ਆ, ਅੱਗੇ ਗਾਂਹ ਵੇਚਣ ਵਾਸਤੇ ਲੈ ਜਾਂਦੇ ਆ, ਚਾਹੇ ਘਰੇਲੂ ਵੀਰ ਲੈ ਜਾਂਦੇ ਆ, ਤਸੱਲੀਆਂ ਜਿਹੜੀਆਂ ਹਰ ਇੱਕ ਨੇ ਆਪੋ ਆਪਣੀ ਸਮਝ ਦੇ ਹਿਸਾਬ ਨਾਲ ਕਰਨੀਆਂ ਹੁੰਦੀਆਂ ਨੇ। ਤੇ ਜੋਤੇ ਬਾਈ ਕਰੀਏ ਸਟਾਰਟ, ਪਹਿਲੇ ਨੰਬਰ ਤੇ ਆ ਜਾਓ ਇੱਥੇ ਹੀ।
ਹਾਂਜੀ ਬਾਈ ਜੀ, ਇਹ ਵੀਰ ਜੀ ਸੂਈ ਆ ਗਾਂ, ਰਾਤੀ ਸੂਈ ਆ।
ਹਾਂਜੀ, ਰਾਤੀ ਸੂਈ ਹੈ ਜੀ।
ਹਾਂਜੀ, ਜੇਰ ਜੂਰ ਐਨ ਸਾਰੀ ਪਾਈ ਆ ਤੇ ਬਾਕੀ ਸੀਲ ਸਲਾ ਕੇ ਠੰਡੀ ਬਹੁਤ ਹੋ ਜਾਂਦੀ।
ਹਾਂਜੀ, ਆਹ ਕਰੋ ਚੈੱਕ ਜੀ।
ਲਓ ਵੀ ਦੋਸਤੋ, ਚੱਡੇ ਲੇਵੇ ਦੀ ਤੁਸੀਂ ਵੇਖ ਲਓ ਵੀ ਥਣ ਲੇਵਾ ਵੇਖ ਲਓ ਵੀ ਐਨ ਬਿਲਕੁਲ ਆਪਾਂ ਕਹਿ ਦਿੰਦੇ ਨਾ ਵੀ ਵਿੱਥਾਂ ਬੁੱਥਾਂ ਦੇ ਪੂਰੇ ਗਿੱਠ ਗਿੱਠ ਦੀਆਂ ਵਿੱਥਾਂ ਦੇ ਆਉਂਦੇ। ਥਣ ਥਣ ਥੁਣ ਜਿਹੜਾ ਬਿਲਕੁਲ ਸ਼ੇਪ ਚੰਗੀ ਆ ਤੇ ਵਿੱਥ ਵੀ ਚੰਗੀ ਹੈਗੀ ਆ, ਠੀਕ ਆ। ਤੇ ਕੱਲ ਰਾਤੀ ਸੂਈ ਹੈ ਨਾ?
ਹਾਂਜੀ ਵੀਰ ਜੀ, ਰਾਤੀ ਸੂਈ ਹੈ।
ਠੀਕ ਆ। ਤੇ ਜੋਤੇ ਭਾਈ, ਇਹਦੇ ਥੱਲੇ ਬੱਚਾ?
ਵੇ ਬੱਚੀ ਹੈ ਜੀ, ਫੀਮੇਲ ਕਾਫ।
ਵੱਛੀ ਆ, ਫੀਮੇਲ ਕਾਫ ਆ, ਨਾੜੂ ਗਿੱਲਾ ਬੱਚੇ ਦੇ ਬਿਲਕੁਲ ਨਾਲ ਆ ਦੋਸਤੋ। ਆ ਕਰੋ ਚੈੱਕ, ਠੀਕ ਆ, ਗਿੱਲੋ ਗਿੱਲੇ ਨਾੜੂ ਤੇ ਆ। ਤੇ ਅੱਛਾ ਵੀਰ, ਇੱਕ ਡੰਗ ਦੀ ਹੁਣ ਫਿਰ ਚਵਾਈ ਕਰ ਲਈ ਆ?
ਹਾਂਜੀ, ਕੀਤੀ ਹੈ ਜੀ।
ਰਾਤ ਹੀ ਕਰ ਲਈ ਸੀ ਉਦੋਂ?
ਹਾਂਜੀ, ਰਾਤ ਕੀਤੀ ਸੀ।
ਹੁਣ ਮਾਰਨਿੰਗ?
ਮਾਰਨਿੰਗ ਚੋਈ ਹੈ ਜੀ।
ਥੋੜੀ ਬਹੁਤੀ ਚੋਈ ਹੋਣੀ ਕੱਢ?
ਹਾਂਜੀ, ਥੋੜੀ ਬਹੁਤ ਚੋਈ ਆ।
ਤੇ ਬੋਲਾ ਆਪਾਂ ਕਿੰਨਾ ਕੁ ਮੰਨ ਕੇ ਆਪਾਂ ਕਿਸੇ ਭੈਣ ਭਰਾ ਨੂੰ ਕਹਿ ਸਕਦੇ ਹਾਂ ਵੀ ਇੰਨਾ ਕੁ ਬੋਲਾ ਹੈਗਾ?
ਬੋਲਾ ਸੰਧੂ ਸਾਹਿਬ ਐਵੇਂ ਕਈਆਂ ਸੱਤ ਕਿਲੋ ਦਿੱਤਾ, ਅੱਠ ਕਿਲੋ ਦਿੱਤਾ, ਕੋਈ ਸਾਢੇ ਪੰਜ ਲੀਟਰ ਦੇ ਦਾ ਲਾਗੇ ਬੰਨੇ ਚੋਈ ਆ, ਸਾਢੇ ਪੰਜ ਲੀਟਰ।
ਸਾਡੇ ਠੀਕ ਆ ਜੀ, ਠੀਕ ਆ।
ਹਾਂਜੀ,
ਬਾਕੀ ਵੈਸੇ ਬਣਤਰ ਬੁੰਤਰ ਵੇਖ ਕੇ ਲੱਗਦਾ ਜਿਵੇਂ ਆਪਾਂ ਵੀਰਾਂ ਨੇ ਵੀ ਸਮਝ ਜਾਣਾ ਵੀ ਵੈੜ ਅਠਾਰਾਂ ਵੀਹ ਲੀਟਰ ਤੋਂ ਵੀ ਪਲੱਸ ਚੱਲਣ ਵਾਲੀ ਹੈ।
ਤਾਂ ਚੱਲੂਗੀ ਜੀ ਅਠਾਰਾਂ ਵੀਹ ਲੀਟਰ ਤਾਂ ਤੁਸੀਂ ਮੰਨ ਕੇ ਲਾਓਗੇ ਕੱਢੂਗੀ,
ਨਹੀਂ ਤਾਂ ਨਾਰਮਲੀ ਨਾਰਮਲ ਪੰਦਰਾਂ ਅਠਾਰਾਂ ਵੀਹ ਲੀਟਰ ਤਾਂ ਨਾਰਮਲ ਇਹਨੂੰ ਆਉਂਦਾ ਕੁਝ ਨਹੀਂ ਹੈ ਨਾ ਜੀ।
ਕੁਛ ਨਹੀਂ ਆਂਦਾ ਜੀ।
ਆਹ ਲਓ ਜੀ।
ਜਿੱਦਾਂ ਲੇਵਾ ਲਈ ਫਿਰਦੀ ਕਰਮ ਵਾਲੀ।
ਹਾਂਜੀ ਜੋਤੇ ਭਾਈ, ਖਾ ਖੋਲ ਕੇ ਦਿਖਾਈਏ। ਤੇ ਆਹ ਦੇਖੋ ਵੀਰੋ, ਠੀਕ ਹੈ ਜੀ, ਕਰੋ ਤਸੱਲੀ, ਤੋੜ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ। ਤੇ ਠੀਕ ਆ, ਆਰਡਰ ਕੁਆਲਿਟੀ ਚੰਗੀ ਹੈ ਤੇ ਹਾਈਟ ਨਾਰਮਲੀ ਆਪਾਂ ਜਿਹੜੀ ਦੋਸਤੋ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਕਾਊਂਟ ਕਰ ਸਕਦੇ ਹਾਂ, ਠੀਕ ਹੈ ਜੀ। ਅੱਛਾ ਵੀਰੇ, ਕਿੰਨੀ ਕੁ ਡਿਮਾਂਡ ਫਿਰ ਇਹਦੀ, ਕੀ ਡਿਮਾਂਡ ਕਰਤੀ ਹੈ ਮੁੱਲ ਮੱਲ?
ਇਹਦਾ ਮੁੱਲ ਸੱਠ ਹਜ਼ਾਰ ਕਰਦੇ ਆ ਜੀ, ਬਾਕੀ ਹਾਂ ਨਾ ਪਚਵੰਜਾ ਹਜ਼ਾਰ ਦੀ ਦੇਣੀ ਹੈ ਬਾਈ।
ਠੀਕ ਹੈ ਜੀ, ਹਾਂ ਨਾ ਪਚਵੰਜਾ ਦੀ ਆ, ਵੈਸੇ ਸੱਠ ਹਜ਼ਾਰ ਡਿਮਾਂਡ ਹੈ ਜੀ।
ਹਾਂਜੀ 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 ਹਾਂਜੀ।
ਥੱਲੇ ਬੱਚਾ ਵੱਛੀ ਹੈ ਦੋਸਤੋ ਤੇ ਪਚਵੰਜਾ ਹਜ਼ਾਰ ਦੇ ਵਿੱਚ ਪਹਿਲੇ ਨੰਬਰ ਵਾਲੀ ਇਹ ਵੈੜ ਦਿੱਤੀ ਜਾਊਗੀ। ਤਸੱਲੀਆਂ ਤਸੂਲੀਆਂ ਇਹਨਾਂ ਵੱਲੋਂ ਤਾਂ ਪੂਰੀਆਂ ਵੀਰ ਹੋਣਾ ਵੱਲੋਂ, ਕਿਉਂਕਿ ਅੱਗੋਂ ਮਾਲ ਲਿਆਂਦਾ ਜਿੱਥੋਂ ਤਸੱਲੀ ਕਰਕੇ ਆਇਆ, ਅੱਗੇ ਤੁਸੀਂ ਵੀ ਤਸੱਲੀ ਕਰਕੇ ਲੈ ਜਿਓ। ਠੀਕ ਆ, ਵੈੜ ਚੰਗੀ ਆ, ਸਾਫ ਸੁਥਰੀ ਆ, ਥਣ ਦੇਵੇ ਦੀ ਪੂਰੀ ਸਾਫ ਸੁਥਰੀ ਆ। ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਫੇਰ ਦੇਖ ਲਓ। ਠੀਕ ਆ, ਆ ਜਾਓ ਬਾਈ ਅੱਗੇ। ਇਹ ਆ ਗਈ ਆਪਣੇ ਕੋਲ ਵੈੜ ਦੂਜੇ ਨੰਬਰ ਤੇ।
ਇਹ ਵੀ ਤਾਜ਼ੀ ਸੂਈ ਹੈ ਜੀ, ਅੱਜ ਤੀਜਾ ਦਿਨ ਇਹਨੂੰ।
ਅੱਛਾ, ਅੱਜ ਤੀਜਾ ਦਿਨ ਆ।
ਹਾਂਜੀ, ਦੂਜਾ ਜੀ ਦਾ।
ਸੂਆ ਬਾਈ ਜੋਤੇ ਵੀਰ ਦੂਜਾ? ਦੂਜਾ ਸੂਆ, ਠੀਕ ਹੈ। ਥਣ ਥੁਣ ਵੀ ਜਿਹੜਾ ਦੋਸਤੋ ਬਹੁਤ ਵਧੀਆ ਚੰਗੇ ਕਹਿਰ ਦਾ ਥਣ ਲੱਗਾ ਵੀ। ਆਹ ਵੇਖੋ, ਨੋਕ ਵਾਲਾ ਥਣ ਤੇ ਆਹ ਜਿਹੜਾ ਤੁਸੀਂ ਵੇਖੋ ਥੋੜਾ ਗੈਪ ਡਿਫਰੈਂਸ ਜਿਹੜੇ ਵੀਰ ਭਾਲਣਗੇ ਉਹਨਾਂ ਨੂੰ ਬੇਸ਼ੱਕ ਥੋੜਾ ਜਿਹਾ ਵਿੱਚ ਘੱਟ ਗੈਪ ਨਜ਼ਰ ਆਊਗਾ, ਪਰ ਥਣ ਥੁਣ ਚੰਗਾ ਸਵਾਦੀ ਜਾਂਦੇ ਨਾ ਜਿਵੇਂ ਵੀ ਉਹ ਗੱਲਬਾਤ ਆ। ਤੇ ਐਨ ਨੋਕ ਵਾਲਾ ਥਣ, ਤਿੱਖੇ ਥਾਣਾ ਬਿਲਕੁਲ, ਚੌਂ ਥਣਾਂ ਦਾ ਗੈਪ ਅੰਦਰ ਜਿਹੜਾ ਬਿਲਕੁਲ ਜਿਹੜਾ ਦੋਸਤੋ ਤੁਹਾਨੂੰ ਵੀਡੀਓ 'ਚ ਦਿਸ ਪੈਣਾ। ਸਾਈਜ਼ ਜਿਹੜਾ ਲੰਬਾਈ ਆ, ਬਰਾਬਰਤਾ ਉਹ ਪੂਰੀ ਆ, ਇੱਕ ਸਾਰ ਆ ਸਾਰੀ।
ਠੀਕ ਆ। ਤੇ ਇਹ ਤਿੰਨ ਕੁ ਦਿਨ ਹੋ ਗਏ ਨਾ ਜੀ?
ਹਾਂਜੀ, ਤਿੰਨ ਕੁ ਦਿਨ ਹੋਏ ਅੱਜ ਸੂਈ ਨੂੰ।
ਹਾਂਜੀ।
ਕੋਈ ਇਹਦੇ ਬਾਰਾਂ ਲੀਟਰ ਬੋਲਾ ਬਾਈ।
ਬਾਰਾਂ ਲੀਟਰ ਬੌਲਾ, ਥੱਲੇ ਬੱਚਾ ਇਹਦਾ ਬੱਚਾ ਫੀਮੇਲ ਕਾਫ, ਥੱਲੇ ਬੱਚੀ ਹੈ ਵੀਰੋ ਇਹਦੇ ਵੀ, ਠੀਕ ਆ।
ਹਾਂਜੀ, ਫੀਮੇਲ ਕਾਫ ਬਾਈ। ਹਾਂਜੀ ਬਾਈ।
ਤੇ ਬਾਰਾਂ ਲੀਟਰ ਬੌਲੇ ਦੇ ਵਿੱਚ ਚੱਲਣ ਡਈ ਆ। ਖੋਲ ਕੇ ਤੋੜ ਕੇ ਦਿਖਾਉਣੇ ਆ ਆਪਾਂ ਤੁਹਾਨੂੰ। ਜਰਸੀ ਕ੍ਰੋਸ ਹੈ ਨਾ ਜੀ ਇਹ?
ਹਾਂਜੀ, ਜਰਸੀ ਕ੍ਰੋਸ ਆਉਂਦੀ।
ਲਓ ਵੀ ਭਰਾਵੋ, ਆਹ ਕਰੋ ਚੈੱਕ, ਠੀਕ ਆ। ਆਹ ਲਓ ਜੀ, ਠੀਕ ਆ, ਆਹ ਕਰੋ ਚੈੱਕ ਜੀ।
ਸੀਲ ਸਲਾਗਾ ਬਹੁਤ ਜ਼ਿਆਦਾ ਜੀ। ਪਸ਼ੂ ਆਪਣੇ ਜਿੰਨੇ ਹੋਣਗੇ ਸੰਧੂ ਸਾਹਿਬ ਸਾਰੇ ਸੀਲ ਸਲਾਗ ਹੋਣਗੇ, ਇਹ ਨਾ ਹੋਊਗਾ ਕੋਈ ਕੋਈ ਛਣ ਮਾਰੂਗਾ ਕੋਈ ਬਾਲਟੀ ਤੇ ਟੱਪ ਜੂਗਾ।
ਜੀ
ਆਪਾਂ ਜਿੰਨੇ ਲੈਣੇ ਆ, ਜਿਹੜੀ ਛਣ ਮਾਰ ਕੇ ਕਿਤੇ ਭਾਵੇਂ ਮੁਫਤ ਗਾਂ ਮਿਲੇ, ਉਹ ਨਹੀਂ ਲੈਣੀ, ਬਿਲਕੁਲ ਸੀਲ ਸਲੱਗ ਲੈਣੀ ਹੈ।
ਬਿਲਕੁਲ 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 ਬਿਲਕੁਲ, ਕਿਉਂਕਿ ਸੀਲ ਸਲੱਗ ਪਸ਼ੂ ਦਾ ਵਾਧਾ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਇਹਦਾ ਵੀਰੇ ਮੁੱਲ ਫਿਰ ਕਿੰਨੀ ਕੁ ਡਿਮਾਂਡ ਮੂਡ?
ਇਹਦਾ ਮੁੱਲ ਭਾਵੇਂ ਮੰਗਣਾ ਉਹ ਸੰਤਾਲੀ ਮੰਗੇ ਭਾਵੇਂ ਪੰਜਾਹ ਮੰਗਣੇ, ਹਾਂ ਨਾ ਪੰਤਾਲੀ ਹਜ਼ਾਰ ਦੀ ਸੰਧੂ ਸਾਹਿਬ ਦੇਣੀ ਹੈ।
ਪੰਤਾਲੀ ਦੀ ਹੁੰਦੀ ਆ।
ਹਾਂਜੀ,
ਠੀਕ ਆ, ਬਾਕੀ ਛੋੜ ਛੱਪਾ ਹੋ ਜੂ ਉਹਦੇ ਚ ਵੀ।
ਕੋਈ ਮਾਨਤਾਨ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ। ਪੰਤਾਲੀ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਬਾਰਾਂ ਲੀਟਰ ਬੌਲੇ ਦੇ ਵਿੱਚ ਆ, ਬਾਰਾਂ ਲੀਟਰ ਦੀ ਤਸੱਲੀ ਤੁਸੀਂ ਕਰਨੀ ਆ ਬੌਲੇ ਦੇ ਵਿੱਚ ਚਵਾਈ ਕਰਕੇ, ਠੀਕ ਆ। ਤੇ ਵਹਿੜ ਚੰਗੀ ਸਾਫ ਸੁਥਰੀ ਆ। ਅੱਗੇ ਗਰਮੀ ਦੇ ਵਿੱਚ ਹੰਡਣ ਸਾਰਾ, ਕਿਸੇ ਤਰ੍ਹਾਂ ਦਾ ਕੋਈ ਗਰਮੀ ਦੇ ਵਿੱਚ ਕੋਈ ਵਾਧ ਘਾਟ, ਕੋਈ ਘਰਕਣ ਦਾ ਕੋਈ ਹੈ ਨਾ, ਉਹ ਗੱਲਬਾਤ ਹੀ ਨਹੀਂ ਹੈਗੀ ਇਹੋ ਜਿਹੇ ਪਸ਼ੂ ਨੂੰ। ਆ ਜਾਓ, ਇਸ ਤੋਂ ਬਾਅਦ ਇੱਕ ਹੋਰ ਵਾਈਟ ਰੰਗ ਦੇ ਵਿੱਚ ਤੁਹਾਨੂੰ ਅਲੰਕਾਰ ਜਿਹੜੀ ਚੀਜ਼ ਆਪਾਂ ਦਿਖਾਉਣੇ ਆ, ਥੋੜ੍ਹੀ ਜਿਹੀ ਡਿਫਰੈਂਟ ਆ। ਪਸ਼ੂ ਤਾਂ ਬਹੁਤ ਆਪਾਂ ਦਿਖਾਉਣੇ ਆ, ਥੋੜ੍ਹਾ ਜਿਹਾ ਆਹ ਤੁਸੀਂ ਜਿਹੜਾ ਐਨੀਮਲ ਦੇਖੋ ਜੀ।
ਹਵਾਨੇ ਦੀ ਕੁਆਲਿਟੀ ਥਣ ਥੁਣ ਦੀ ਦੇਖੋ ਜੀ ਬਸ ਸੰਧੂ ਸਾਹਿਬ,
ਹਾਂ, ਆਹ ਵੇਖੋ ਜੀ, ਥਣ ਥੁਣ ਕਾਫੀ ਮੋਟਾ ਲੱਗਾ ਜੀ, ਠੀਕ ਹੈ, ਮੋਟਾਈ ਮਟਾਈ ਬੜੀ ਹੈ।
ਬਹੁਤ ਜ਼ਿਆਦਾ ਜੀ। ਤੇ ਹਵਾਨੇ ਦੀ ਕੁਆਲਿਟੀ ਦੇਖੋ, ਬਿਲਕੁਲ ਸੀਲ ਲੱਗ, ਬਿਲਕੁਲ ਜੀ ਪੋਲੀ
ਹਾਂ, ਪੋਲੀ ਪਾਲੀ ਪੂਰੀ ਹੈ ਜੀ। ਜੋਤੇ ਭਾਈ, ਇਹ ਗੱਭਣ ਹੈ ਕਿ ਸੂਈ ਹੈ?
ਨਹੀਂ ਗੱਭਣਾ ਬਾਈ ਇਹਦੇ ਤੇ ਬਸ ਤਿਆਰ ਹੀ ਆ, ਦਿਹਾੜੀ ਦੋ ਦਿਨ ਦੀ ਵੇਟ ਆ ਦੀ।
ਹਾਂ, ਵਾਕਈ ਸ਼ੈ ਹੈ ਨਾ ਕੋਈ।
ਹਾਂਜੀ, ਹਮਾਰਾ ਵੀ ਚੀਜ਼ ਤੋਹਫਾ ਹੀ ਹੈ ਵੀ ਤੇ
ਲੈ ਆਹ ਦੋਸਤੋ ਵੇਖੋ, ਆਹ ਥਣ ਦਾ ਸਾਈਜ਼ ਆ, ਥਣ ਦਾ ਜਿਹੜਾ ਸਾਈਜ਼ ਆ ਭਰਾਵੋ ਮੋਟਾ ਹੈ, ਠੀਕ ਆ। ਤੇ ਚਵਾਈ ਆਪਾਂ ਹੋ ਸਕਦਾ ਵੀ ਬਿਲਕੁਲ ਪੋਲੀ ਰੂੰ ਵਰਗੀ ਹੋਵੇ, ਠੀਕ ਆ।
ਰੂ ਵਰਗੀ ਸੰਸਾਰ ਰੂ ਵਰਗੀ
ਪੋਲੀ ਤਿੱਪਣ ਤੁੱਪਣ ਤੋਂ ਹੀ ਪਤਾ ਲੱਗ ਜਾਊਗਾ ਜਦੋਂ ਤੁਸੀਂ ਤਿੱਪ ਲਿਆ ਪਸ਼ੂ ਨੂੰ। ਤੇ ਥਣ ਥੁਣ ਇੱਕ ਸਾਰ ਹਵਾਨਾ ਚੱਡਾ ਹੈ, ਤੇ ਥਣ ਵੀ ਤੁਸੀਂ ਵੇਖੋਗੇ ਸਾਈਜ਼ ਦੇ ਵਿੱਚ ਅਗਲੇ ਨਾਲ ਅਗਲਾ ਬਰਾਬਰ ਹੈ ਤੇ ਪਿਛਲੇ ਨਾਲ ਪਿਛਲਾ ਬਰਾਬਰ ਸਾਈਜ਼ ਵਿੱਚ, ਠੀਕ ਆ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਹਵਾਨਾ ਵੇਖੋ, ਠੀਕ ਆ। ਹਜੇ ਬਣੂ ਬਣੂ ਹਜੇ ਹੋਰ ਦਿਨ ਲੈ ਜੂਗੀ।
ਬਣੂਗੀ ਜੀ, ਬਣੂਗੀ, ਦੋ ਤੇ ਤਿੰਨ ਦਿਨ ਲੈ ਜਾਣੇ ਹੱਲੇ ਇਹਨੇ, ਜਿੰਨੀ ਗਾਂਹ ਵਾ ਉਨੀ ਪਛਾਣ ਵਾ।
ਹਾਂ ਬਿਲਕੁਲ ਬਿਲਕੁਲ,
ਹਾਂਜੀ, ਹੱਲੇ ਨਹੀਂ ਨਹੀਂ ਪਛਾਣ ਨਿਕਲੂਗੀ ਹੋਰ ਤੇ ਬਿਲਕੁਲ ਸੀਲ ਲੱਗ ਠੰਡੀ ਹੈ।
ਠੀਕ ਹੈ ਜੀ। ਆਹ ਵੇਖੋ ਜੀ, ਠੀਕ ਹੈ ਜੀ। ਆਹ ਲਓ, ਠੀਕ ਹੈ ਜੋਤੇ ਭਾਈ, ਖੋਲ ਕੇ ਐ ਇਹਨੂੰ ਤੋਰ ਦਿਓ ਲੰਮਾ ਹੀ ਇੱਧਰ ਨੂੰ।
ਬਾਕੀ ਦੋਸਤੋ ਸੂਆ ਬਈ ਦੂਜਾ ਕਿ ਤੀਜਾ ਹੋਊਗਾ ਇਹ?
ਉਹ ਦੂਜਾ ਸੂਆ ਬਾਈ,
ਦੂਜਾ ਸੂਆ ਤੇ ਥਣ ਲੇਵਾ ਜਿਹੜਾ ਦੋਸਤੋ ਕਮਾਲ ਦਾ ਹੈ ਅੱਜ ਦੇ ਟਾਈਮ। ਇਸ ਤੋਂ ਬਾਅਦ ਜੇਕਰ ਆਪਾਂ ਹੋਰ ਦੋ ਤਿੰਨ ਦਿਨ ਇਹ ਵੈੜ ਲੈ ਜਾਂਦੀ ਆ ਤੇ ਦਿਨ ਬ ਦਿਨ ਜਿਹੜਾ ਦੋਸਤੋ ਘੰਟਿਆਂ ਦੇ ਹਿਸਾਬ ਨਾਲ ਬਣੀ ਜਾਂਦੀ ਹੈ, ਠੀਕ ਹੈ।
ਹਾਲੇ ਕੰਨੀਆਂ ਪੁੱਟੀਆਂ ਵਾ।
ਆਹ ਕਰੋ ਚੈੱਕ ਜੀ। ਇਹਦੀ ਫਿਰ ਡਿਮਾਂਡ ਕੀ ਕਰਤੀ ਜੋਤੇ ਵੀਰ?
ਇਹਦੀ ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਤੁਹਾਨੂੰ ਦੇਣੀ, ਮੁੱਲ ਭਾਵੇਂ ਜੋ ਮਰਜ਼ੀ ਕਰੀ ਜਾਈਏ।
ਹਾਂ ਨਾ ਪਚਵੰਜਾ, ਠੀਕ ਹੈ।
ਹਾਂ ਨਾ ਜਿਹੜੀ ਪਚਵੰਜਾ ਹਜ਼ਾਰ ਦੀ ਹੋਊਗੀ। ਹਾਂਜੀ, ਐ ਤਿੱਪਣ ਪਾਸ ਆ, ਦੰਦਾਂ ਦੇ ਸਾਈਡਾਂ ਵਾਲੀਆਂ ਕੰਨੀਆਂ ਪੁੱਟੀਆਂ ਵਾ, ਜਵਾਨ ਹੋਈ ਹੈ।
ਤੇ ਤੇਪਣ ਤੁਪਣ ਐ ਭਰਾ ਕੇ ਫਿਰ ਅੱਛਾ ਜਵਾਨ ਹਨ, ਜਵਾਨ, ਚਲੋ ਆਪਾਂ ਜਵਾਨ ਹੀ ਮੰਨ ਲੈਂਦੇ ਹਾਂ।
ਹਾਂਜੀ ਹਾਂ ਹਾਂ ਨਾ ਬਰਾਬਰ ਕਰਨ ਦੀ ਹਲੇ।
ਕੰਨੀ ਵਾਲੇ ਬਰਾ- ਬਰਾਬਰ ਤੇ ਨਹੀਂ ਕੀਤੇ ਦੰਦ ਕਰਨ ਡਈ ਹੈ, ਠੀਕ ਆ।
ਹਾਂ ਪੁੱਟੀਆਂ।
ਤੇ ਦੂਜੇ ਸੂਬੇ ਦੇ ਵਿੱਚ ਦੋਸਤੋ ਹੁਣ ਸੂਣਾ, ਠੀਕ ਆ ਜੀ। ਪਰ ਹਰ ਇੱਕ ਦੀ ਆਪੋ ਆਪਣੀ ਵੀਰ ਦੀ ਸਮਝ ਆ। ਵਾਈਟ ਰੰਗ ਆ ਤੇ ਥਣ ਲੇਵੇ ਦੀ ਕਾਫੀ ਵਧੀਆ, ਠੀਕ ਆ।
ਮਾਨੇ ਦੀ ਕੁਆਲਿਟੀ ਬਹੁਤ ਹੈ।
ਆਹ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਆ ਜਿਹੜਾ ਥਣ ਥੁਣ ਵੇਖ ਸਕਦੇ ਹੋ, ਠੀਕ ਆ ਵੀਰ। ਆ ਜਾਓ। ਇਸ ਤੋਂ ਬਾਅਦ ਅੱਗੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਇਹ ਵੈੜ ਦਿਖਾਉਣੀ ਆ, ਜਰਸੀ ਆ, ਠੀਕ ਆ।
ਸਹੀ ਗੱਲ
ਇਹ ਪਹਿਲੇ ਨੇ
ਨਹੀਂ, ਦੂਜਣਾ ਇਹ ਵੀ।
ਦੂਜੇ ਸੂਏ ਸੂਣਾ ਵੀ।
ਹਾਂ ਦੂਜੇ ਸੂਏ ਸੂਏ ਦੇ
ਹੂੰ ਬਰੀਡ ਬਰੂਡ ਦੇ ਵਿੱਚ ਪੂਰੀ ਆ। ਵੇਖੋ ਬੂਥੀ ਬਾਥੀ ਬਹੁਤ ਵਧੀਆ, ਛੋਟਾ ਜਿਹਾ ਫੇਸ ਆ, ਕੰਨ ਕੁੰਨ ਦਾ ਸਾਈਜ਼ ਛੋਟਾ ਤੇ ਆਹ ਕੁਆਲਿਟੀ ਹੈ ਦੋਸਤੋ ਫੇਸ ਦੀ। ਇਸ ਤੋਂ ਬਾਅਦ ਆਹ ਬਾਡੀ ਬਣਤਰ ਜੀ, ਠੀਕ ਆ। ਥਣ ਲੇਵਾ ਜਿਹੜਾ ਤਕਰੀਬਨ ਹਜੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਖੜਦੀ ਹਾਲੇ ਪੰਜ ਸੌ ਪੰਜ ਚਾਰ ਦਿਨ।
ਠੀਕ ਆ ਜੀ। ਸੀਲ ਸਲੱਗ ਤਾਂ ਪੂਰੀ ਹੈ ਜੀ, ਠੀਕ ਆ। ਆਹ ਵੇਖੋ ਜੀ, ਆਹ ਬਈ ਸੀਲ ਸਾਹਿਬ ਦੀ ਇੱਕ ਨਵੀਂ ਨਿਸ਼ਾਨੀ ਹੈ, ਲੱਤ ਖੁੱਲ ਲੱਤ ਚੁੱਕ ਲਈ ਦੀ, ਵੇਖੋ ਵਿਖਾਈ ਬਾਈ ਜੋਤੇ ਇੱਕ ਵਾਰੀ ਫੇਰ।
ਬਹੁਤ ਜਲਦੀ
ਆਹ ਵੇਖੋ, ਮੰਨ ਲਓ ਆਹ ਕਰੋ ਚੈੱਕ ਹੈ ਵੀ ਇਹ ਕੋਈ ਛੱਡ ਨਹੀਂ ਮਾਰਨ ਲੱਗੀ। ਵੇਖੋ ਸੀਲ ਸੌ ਪਸ਼ੂ ਆ।
ਬਹੁਤ ਜ਼ਿਆਦਾ ਸੀਲਸ ਲੱਗੇ ਜੀ, ਭਾਵੇਂ ਕੋਈ ਬੱਚਾ ਥੱਲੇ ਪੈ ਜੇ, ਕੋਈ ਨਾ ਲੱਤ ਲਾ ਜੂ।
ਲਓ ਜੀ। ਅੱਛਾ ਜੋਤੇ ਵੀਰ, ਦਿਨ ਹਜੇ ਕਿੰਨੇ ਕੁ ਲੈ ਜੂਗੀ?
ਇਹ ਵੀਰੇ ਹਲੇ ਤੇਰੇ ਚਾਰ ਦਿਨ ਪਏ ਆ, ਚਾਰ ਪੰਜ ਦਿਨ ਪਏ ਆ ਜੀ।
ਚਾਰ ਦਿਨ ਪੱਕੀ।
ਹਾਂਜੀ
ਹੈ ਢਿੱਲ ਢੁੱਲ ਦਾ ਵਾਹਵਾ ਹੈ ਨਾ।
ਹਾਂ, ਢਿੱਲ ਤਾਂ ਬਹੁਤ ਪਈ ਆ, ਹਲੇ ਦਿਨ ਭਰ ਦੇਣੀ ਫੁੱਲ ਆ, ਕੋਈ ਕਿੰਨੀ ਢਿੱਲ ਪਈ ਆ।
ਹਾਂ ਲਓ ਵੀ ਵੀਰ ਖੋਲ ਦਿਖਾ ਦਿਓ ਵੀ।
ਹਵਾਨੇ ਦੀ ਕੁਆਲਿਟੀ ਚੰਗੀ ਬਣਾਉਂਦੀ ਤੁਸੀਂ ਸਾਹਿਬ।
ਹਾਂ ਖੁੱਲਾ ਲੇਵਾ ਮਾਰ ਲੂਗੀ। ਤੇ ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਤੁਹਾਨੂੰ ਨਜ਼ਰ ਆ ਜਾਊਗਾ। ਵੈਸੇ ਆਪਾਂ ਤੋੜ ਕੇ ਵੀ ਦਿਖਾਉਣੇ ਆ ਤੁਹਾਨੂੰ ਤਸੱਲੀ ਦੇ ਨਾਲ। ਤੇ ਆਹ ਕਰਿਓ ਚੈੱਕ ਮਾੜਾ ਜਿਹਾ।
ਬਾਕੀ ਜਰਸੀ ਜਿਹੜੇ ਵੀਰ ਖਰੀਦਣਾ ਚਾਹੁੰਦੇ ਹੋ ਤੁਸੀਂ, ਇਹ ਜਿਹੜੀ ਦੋਸਤੋ ਵੈੜ ਨੂੰ ਵੀ ਹੱਥ ਪਾ ਸਕਦੇ ਹੋ, ਖਰੀਦ ਸਕਦੇ ਹੋ ਤੇ ਮੌਜੂਦ ਹੈ ਅੱਜ ਦੇ ਟਾਈਮ। ਤੇ ਬਾਈ ਜੋਤੇ ਵੀਰ, ਕਿੰਨਾ ਕੁ ਮੁੱਲ ਇਹਦਾ ਫਿਰ ਕੀ ਹੈ?
ਇਹਦਾ ਮੁੱਲ ਮੰਗਣ ਨੂੰ ਭਾਵੇਂ ਸੱਠ ਮੰਗ ਲਈਏ, ਭਾਵੇਂ ਬਾਹਠ ਮੰਗ ਲਈਏ, ਹਾਂ ਵੀ ਹਾਂ ਨਾ ਪਚਵੰਜਾ ਹਜ਼ਾਰ ਦੇ ਸੰਧੂ ਸਾਹਿਬ ਦੇਣੀ।
ਪਚਵੰਜਾ ਦੀ ਹੈ।
ਹਾਂਜੀ, ਉਹ ਚੋਂ ਤੁਹਾਡੀ ਵੀਡੀਓ ਵੇਖ ਕੇ ਆਊਗਾ ਕੋਈ ਹਜ਼ਾਰ ਪੰਜ ਸੌ ਮਾਨ ਕਰਾਂਗੇ।
ਠੀਕ ਹੈ ਭਰਾ। ਨਹੀਂ ਨਹੀਂ, ਆਪਣੀ ਵੀਡੀਓ ਵੇਖ ਕੇ ਵੀ ਆਉਣਾ ਤੇ ਮਾਨ ਤਾਨ ਆਪਾਂ ਪੂਰੇ ਕਰਨਾ ਭੈਣ ਭਰਾ ਦਾ।
ਹਾਂ ਪੂਰਾ ਹੀ ਪੂਰਾ।
ਹਾਂ, ਇਹ ਕੋਈ ਨਾਰਾਜ਼ ਨਾ ਜਾਵੇ, ਜਿੰਨਾ ਵੀ ਹੁੰਦਾ, ਜਿੰਨਾ ਕਿਸੇ ਦਾ ਬਜਟ ਆ ਉਹ ਵੀ ਪੁੱਛ ਲਿਆ ਕਰੋ, ਉਸ ਤੋਂ ਬਾਅਦ ਥੋੜ੍ਹਾ ਬਹੁਤਾ ਨੇੜ ਤੇੜ ਕਰ ਲਿਆ ਕਰੋ।
ਨਾ ਹੀ ਨਾ,
ਤੇ ਆਹ ਵੈੜ ਦਾ ਦੋਸਤੋ ਜਿਹੜਾ ਅਡਰ ਕੁਆਲਿਟੀ ਹੈ, ਠੀਕ ਆ, ਆਹ ਜਿਹੜਾ ਬਿਲਕੁਲ ਹਵਾਨਾ। ਤੇ ਆਹ ਤੁਸੀਂ ਦੇਖੋ ਉਲਟ ਬਹਿਣੀ ਵਾਲੇ ਪਾਸੇ ਥਣ ਥੁਣ ਜਿਹੜਾ ਪੂਰਾ, ਠੀਕ ਹੈ। ਹੱਥੀ ਚਵਾਈ ਵਾਲਾ ਥਣ ਦੋਸਤੋ, ਵੀ ਕਈ ਵਾਰ ਹੁੰਦਾ ਵੀ ਛੋਟਾ ਥਣ ਜਿਹਾ ਹੋਵੇ ਤੇ ਆਪਾਂ ਕਹਿ ਦਈਏ ਵੀ ਹੱਥੀ ਚਵਾਈ ਵਾਲਾ, ਉਹ ਕੋਈ ਗੱਲ ਨਹੀਂ ਹੈਗੀ ਕਿ ਹੱਥੀ ਚਵਾਈ ਵਾਲਾ ਥਣ ਈਜ਼ੀ ਹੋ ਜਾਊਗਾ ਬਿਲਕੁਲ ਚਵਾਈ ਕਰਨਾ ਤੁਹਾਡੇ ਲਈ। ਬਈ ਇੱਕ ਇਸ ਤੋਂ ਬਾਅਦ ਆਹ ਆ ਗਿਆ ਆਪਣੇ ਕੋਲ, ਹੈ ਨਾ, ਇਹ ਟੈਂਕੀ ਹੈ ਨਾ, ਹਾਂ ਰਸ਼ੀਅਨ ਟੈਂਕੀ ਹੈ ਬਈ ਇਹ।
ਨਹੀਂ ਲੱਗੀ ਨਹੀਂ ਹੈ। ਹਾਂਜੀ ਬਿਲਕੁਲ ਰੱਖਿਆ
ਲਓ ਵੀ ਦੋਸਤੋ ਕਰੋ ਚੈੱਕ, ਜੋਤਾ ਬਾਈ ਵੀ ਕਹਿੰਦਾ ਤਾਂ ਰਸ਼ੀਅਨ ਟੈਂਕੀ ਆ, ਠੀਕ ਆ।
ਲੈ ਦੋ
ਬਹੁਤ ਵਧੀਆ, ਉੱਪਰੋਂ ਵੀ ਨਿੱਗਰ, ਹੈਵੀ ਬਾਡੀ weight ਦੀ ਆ, ਭਾਰੇ ਸਰੀਰਕ ਬਣਤਰ ਦੀ ਵਹਿੜ ਆ। ਤੇ ਹਵਾਨਾ ਲੇਵਾ ਵੀ ਤੁਸੀਂ ਵੇਖੋਗੇ ਦੋਸਤੋ, ਖਲੋਤ ਹੀ ਜਿਹੜੀ ਆ ਵਹਿੜ ਦੀ ਦੱਸਣ ਡਈ ਹੈ ਵੀ ਜਿਵੇਂ ਖੜਨੀ ਤੋਂ ਪਤਾ ਲੱਗ ਜਾਂਦਾ ਆ।
ਭਗਵਾਨ ਵਾਲੀ ਕਰ।
ਅੱਛਾ ਜੋਤੇ ਵੀਰ, ਕੀ ਡਿਟੇਲ ਇਹਦੀ ਸੂਆ?
ਇਹਦਾ ਸੂਆ ਦੂਜਾ ਜੀ, ਦੰਦੀਆਂ ਹਾਲੇ ਕੰਨੀਆਂ ਪਾਸੇ ਵਾਲੀਆਂ ਪੁੱਟਣ ਦੀਆਂ, ਛਿੱਗੀ ਹੋਣ ਡਈ ਆ।
ਹਾਂਜੀ ਹਾਂ,
ਦੂਜਾ ਸੂਆ ਖਾਸ ਦਾ ਜੀ।
ਅੱਛਾ ਜੀ,
ਪਿਛਲੇ ਸੂਏ ਦੀ ਦੁੱਧ ਕਪੈਸਿਟੀ ਇਹਦੀ ਬਾਈ ਲੀਟਰ ਦੇ ਲਾਗੇ ਬੰਨੇ ਰਹੀ ਹੈ ਜੀ।
ਅੱਛਾ ਜੀ, ਹਾਂ ਹਾਂ
ਹਾਂਜੀ, ਵੀਹ ਤੋਂ ਲੈ ਕੇ ਬਾਈ ਤੱਕ ਹੈ। ਐਤਕੀ ਇਹ ਦੇਖੋ ਵੀ ਮਹਾਰਾਜ ਦੀ ਕਿਰਪਾ ਨਾਲ ਕਿੰਨਾ ਕੱਢਦੀ ਹੈ, ਐਤਕੀ ਉਹਨੇ ਪੱਚੀ ਪਲੱਸ ਕੱਢਣਾ ਚਾਹੀਦਾ ਜੀ।
ਹੂੰ ਬਾਕੀ ਹਵਾਨੇ ਦੀ ਸ਼ੇਪ ਹੀ ਦੱਸਣ ਡਈ ਆ।
ਹਾਂਜੀ, ਮੈਂ ਨਾ ਸੰਧੂ ਸਾਹਿਬ ਤੁਸੀਂ ਇਹ ਵੇਖੋ, ਜਿੰਨਾ ਗਾੜੀ ਓਨਾ ਪਛਾੜੀ ਆ।
ਆਹ ਵੇਖੋ, ਹੂੰ
ਗਾੜ ਦੀ ਗਾਂ ਇੰਨੀ ਕੋਈ ਕੋਈ ਨਿਕਲਦੀ ਆ, ਗਾੜੀ ਦੇਖੋ ਕਿੱਥੇ ਲਈ ਫਿਰਦੀ ਹੈ।
ਲਓ ਵੀ ਦੋਸਤੋ ਕਰੋ ਚੈੱਕ, ਆਹ ਥਣ ਵੇਖੋ, ਸ਼ੇਪ ਦੇਖੋ, ਆਕਾਰ ਦੇਖੋ, ਵਿੱਥ ਵਿੱਥ ਵਿਰਲ ਵੇਖੋ, ਬਹੁਤ ਵਧੀਆ ਕਮਾਲ ਦੀ ਵਿੱਥ ਵਿਰਲ।
ਤੇ ਸੀਲ ਸਲੱਗ ਕੋਈ ਇਹ ਨਹੀਂ ਗਰਮ ਜਾਂ ਕਿੱਦਾਂ।
ਹਾਂ ਆਹ ਦੇਖੋ ਜੀ, ਦਿਖਾਈਏ ਵੀਰ ਜੀ ਖੋਲ ਕੇ।
ਲਓ ਜੀ,
ਲਓ ਵੀ ਦੋਸਤੋ, ਵਾਕਈ ਬਈ ਗੱਲ ਵੀ ਬਈ ਸਿਆਣੀ ਆ ਵੀ ਆਂਦੇ ਭਲਵਾਨਾਂ ਦੀ ਚਾਲ ਆ, ਤੇ ਉਹੋ ਜਿਹੀ ਚਾਲ ਢਾਲ ਵਾਲੀ ਆ, ਬਿਲਕੁਲ ਵੱਡੀ ਵਹਿੜ ਆਪਾਂ ਗਿਣ ਸਕਦੇ ਹਾਂ ਕਿਉਂਕਿ ਹੈਵੀ ਪਿੱਠ ਪੁੱਠੇ ਦੀ ਆ। ਆਰਡਰ ਕੁਆਲਿਟੀ ਵੀ ਜੇਕਰ ਆਪਾਂ ਉਹ ਤੋਂ ਬਾਡੀ ਬਣਤਰ ਦੇਖ ਲਈਏ ਤਾਂ ਉਹਦੇ ਨਾਲ ਰਲਦਾ ਮਿਲਦਾ ਜਿਹੜਾ ਆਰਡਰ ਵੀ ਲੱਗਾ ਜੀ, ਠੀਕ ਆ, ਐਕਸਟਰਾ ਆਰਡੀਨਰੀ ਆਰਡਰ।
ਲਓ ਵੀ ਜੋਤੇ ਵੀਰ, ਫਿਰ ਇਹਦੀ ਕੀਮਤ ਹੁਣ ਕੀ ਕਰਤੀ ਫਿਰ? ਵਹਿੜ ਚੰਗੀ ਖਾਸੀ ਇਹ ਵੀ।
ਕੀਮਤ ਦੀ ਭਾਵੇਂ ਅੱਸੀ ਮੰਗੀਏ ਭਾਵੇਂ ਪਚਾਸੀ ਮੰਗੀਏ, ਹਾਂ ਨਾ ਹੀ ਇਹ ਵੀ ਸੰਧੂ ਸਾਹਿਬ ਪਝੱਤਰ ਹਜ਼ਾਰ ਰੁਪਏ ਦੀ ਗਾਂਦੇ ਨੇ।
ਪਝੱਤਰ ਦੀ।
ਹਾਂਜੀ,
ਠੀਕ ਆ ਵੀਰ। ਬਾਕੀ ਚੱਡੇ ਚੁੱਡੇ ਦੀ ਬੜੀ ਸਫਾਈ ਆ ਕਰਮਾਂ ਵਾਲੀ ਦੀ।
ਮੈਂ ਨਾ ਬਿਲਕੁਲ ਸੀਲ ਸਲੱਗ, ਫਿਰ ਸਾਫ ਸੂਫ ਬੜੀ ਆ।
ਬਾਕੀ ਅੱਗੇ ਦੇਣੇ ਲੈਣੇ ਤਾਂ ਆਪਾਂ ਨੇ ਮੁਕੱਦਰ ਕਿਸੇ ਦੇ ਹੈ ਜੀ।
ਹਾਂਜੀ ਬਿਲਕੁਲ ਜੀ,
ਬਾਕੀ ਅੱਜ ਦੇ ਸਮੇਂ ਬਖਾਲੇ ਵੱਲੋਂ ਕੋਈ ਢਿੱਲ ਨਹੀਂ ਹੈਗੀ, ਕੋਈ ਸ਼ੱਕ ਨਹੀਂ ਗਾ, ਹਨਾ।
ਕੋਈ ਢਿੱਲ ਨਹੀਂ ਹੈਗੀ।
ਤੇ ਬਾਕੀ ਅੱਗੇ ਕਰਮਾਂ ਸੇਤੀ ਹੁੰਦੀ ਹੈ ਦੋਸਤੋ, ਹਰ ਇੱਕ ਗੱਲਬਾਤ ਕਿਸੇ ਦੇ ਕਰਮ ਕਿੰਨੇ ਕੁ ਤੇਜ਼ ਹੋਣਗੇ, ਵਾਧੇ ਕਰੇ ਮਾਲਕ ਜਿੱਥੇ ਵੀ ਜਾਵੇ ਪਸ਼ੂ। ਤੇ ਪਝੱਤਰ ਹਜ਼ਾਰ ਦੀ ਵੀਰ।
ਹਾਂਜੀ ਵੀਰੇ, ਹਾਂ ਮੈਂ ਪਝੱਤਰ ਹਜ਼ਾਰ ਦੀ ਤਾਂ।
ਜੋ ਤੇ ਬਈ ਪਸ਼ੂ ਅੱਜ ਇੰਨੇ ਵਿਕਾਊ ਸੀ ਆਪਣੇ ਕੋਲ, ਇੰਨੇ ਪਸ਼ੂ ਸੀ ਅੱਜ ਨਾ, ਪੰਜ ਵਹਿੜਾਂ ਸੀ।
ਹਾਂਜੀ ਹਾਂਜੀ, ਹਾਂ ਜੀ ਨੇ ਪਸ਼ੂ ਪੰਜ ਵੈੜਾਂ ਸੀ।
ਤੇ ਵਹਿੜਾਂ ਦੋਸਤੋ ਬਿਲਕੁਲ ਸਾਰੀਆਂ ਤੁਹਾਨੂੰ ਦਿਖਾਤੀਆਂ ਨੇ ਵੀ ਤਸੱਲੀਆਂ ਵਾਲੀਆਂ ਸੀ, ਠੀਕ ਆ ਜੀ। ਤੇ ਘੈਂਟ ਵਹਿੜਾਂ ਸੀਗੀਆਂ, ਚੰਗੀਆਂ ਵਹਿੜਾਂ ਸੀ, ਅਡਰ ਕੁਆਲਿਟੀਆਂ ਚੰਗੀਆਂ ਹੁੰਦੀਆਂ ਨੇ ਹਰ ਵਾਰ ਦੀ ਤਰ੍ਹਾਂ। ਪਰ ਆਪਣੀ ਨਿਰਖ ਪਰਖ ਜਿਹੜੀ ਆ ਦੋਸਤੋ, ਜਿਸ ਵੀ ਥਾਂ ਤੋਂ ਮੈਂ ਵੀਡੀਓ ਪਾ ਰਿਹਾ ਵਾਂ ਉਥੋਂ ਤਸੱਲੀ ਕਰਨੀ ਤੁਹਾਡਾ ਵੀ ਫਰਜ਼ ਬਣਦਾ। ਰਕਮ ਖਰਚ ਕਰਨੀ ਆ ਹਰ ਇੱਕ ਵੀਰ ਨੇ, ਚਾਹੇ ਪੰਜਾਹ ਹਜ਼ਾਰ, ਚਾਹੇ ਪੰਤਾਲੀ ਆ, ਚਾਹੇ ਸੱਤਰ ਪਝੱਤਰ ਹਜ਼ਾਰ। ਰਕਮ ਜਿਹੜੀ ਆ ਬਹੁਤ ਔਖੀ ਜੁੜਦੀ ਹੈ ਦੋਸਤੋ, ਤੇ ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਅਦ ਵਿੱਚ ਕਈ ਵੀਰ ਲਾਂਭੇ ਦਿੰਦੇ ਵੰਨ ਸਵੰਨੇ, ਉਹ ਤੋਂ ਪਹਿਲਾਂ ਤਸੱਲੀ ਕਰ ਲਿਆ ਕਰੋ। ਬਾਅਦ ਵਿੱਚ ਵੀ ਆਉਣੇ ਹੋ ਹੀ ਜਾਂਦੇ ਆ, ਉਸ ਤੋਂ ਪਹਿਲਾਂ ਆਪਦੀ ਟਰਾਈ ਇੱਕ ਦੋ ਵੀਰ।
ਬਿਲਕੁਲ ਜੀ। ਇੱਥੇ ਘਰੇ ਰਹਿ ਗਏ ਸਾਡੇ ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲਏ, ਤਿੰਨ ਦਿਨ ਰਹਿ ਕੇ ਤਸੱਲੀ ਕਰ ਲਏ, ਜਿੰਨੀ ਤਸੱਲੀ ਕਰ ਲਏ। ਹੁਣ ਵੇਖੋ ਜੀ ਸੰਧੂ ਸਾਹਿਬ, ਹਵਾ ਭਰੇ ਖੱਲੜ ਆ, ਗਰੰਟੀ ਤਾਂ ਆਪਣੀ ਆਪਦੇ ਬੰਦੇ ਦੀ ਨਹੀਂ, ਆਪਾਂ ਗਾਂਹ ਦੀ ਕਿਸੇ ਦੇ ਘਰ ਦੀ ਕੀ ਲੈ ਸਕਦੇ ਗਰੰਟੀ ਜੀ।
ਬਿਲਕੁਲ ਬਿਲਕੁਲ ਸਹੀ ਆ, ਸਹੀ ਆ, ਸਹੀ ਆ,
ਹਾਂਜੀ, ਮੰਨ ਲਓ ਹੁਣ ਆਪਾਂ ਹੀ ਪੈਸੇ ਲੈ ਕੇ ਲੈਂਦੇ, ਇੱਥੇ ਲੈਂਦੇ ਪਸ਼ੂ, ਆਪਣੇ ਘਰੇ ਵੀ ਕੁਛ ਹੋ ਸਕਦਾ ਵਾ, ਠੀਕ ਹੈ ਨਾ ਜੀ।
ਬਿਲਕੁਲ ਜੀ ਬਿਲਕੁਲ। ਬਾਕੀ ਬਹੁਤੇ ਵੀਰ ਬਾਅਦ ਵਿੱਚ ਉਵੇਂ ਦੀਆਂ ਗੱਲਾਂ ਕਰਦੇ, ਵੀਰੇ ਵੀਡੀਓ ਪਾ ਦਾਂਗੇ, ਯੂੰ ਕਰ ਦਾਂਗੇ, ਉਹ ਆਪਦਾ ਪਹਿਲਾਂ ਵਿਚਾਰ ਕਰ ਲਿਆ ਕਰਨ।
ਪਹਿਲਾਂ ਵਿਚਾਰ ਕਰਕੇ ਬਾਈ ਗਰੰਟੀ ਤਸੱਲੀ ਕਰਕੇ ਆਪਦੀ, ਫਿਰ ਸਾਡੀ ਤਾਂ ਗਰੰਟੀ ਸਿਰਫ ਇੱਥੋਂ ਤੱਕ ਕਿ ਸਾਡੀ ਘਰ ਘਰ ਦੀ ਜਿੰਨਾ ਚਿਰ ਹੈਗੀ ਆ, ਸਾਡੇ ਘਰੇ ਭਾਵੇਂ ਕੋਈ ਜਿੰਨਾ ਦਸ ਬੰਦੇ ਆਣ ਕੇ ਤਸੱਲੀ ਕਰ ਲੈਣ, ਮੁੜ ਕੇ ਗਾਂਹ ਦੀ ਕਿ ਵੇਖੋ ਜੀ, ਮੁੜ ਕੇ ਲਾਮਾ ਲੈਣ ਵਾਲਾ ਕੋਈ ਫਾਇਦਾ ਨਹੀਂ।
ਹਾਂ ਬਸ ਬਸ ਬਸ, ਬਿਲਕੁਲ ਬਿਲਕੁਲ। ਮੈਂ ਹਰ ਇੱਕ ਵਪਾਰੀ ਵੀਰ ਦੀ ਗੱਲ ਕਰਦਾ ਵੀ ਪਸ਼ੂ ਮਾੜਾ ਚੰਗਾ ਜਦੋਂ ਉਹਨਾਂ ਦੇ ਘਰੇ ਵੀ ਕੋਈ ਅਬੀ ਨਬੀ ਹੋ ਜਾਏ ਤੇ ਉਹ ਵੀ ਝੱਲਦੇ ਆ, ਚਾਹੇ ਉਹ ਸੱਤਰ ਹਜ਼ਾਰ ਦਾ ਚਾਹੇ ਲੱਖ ਦਾ ਪਸ਼ੂ ਹੋਵੇ।
ਹਾਂਜੀ, ਚੱਲਦੇ ਚੱਲਣਾ ਪੈਂਦਾ ਲੱਖ ਦਾ।
ਇਸ ਕਰਕੇ ਆ ਵੀ ਵੀਰੋ ਹੱਥ ਜੋੜ ਕੇ ਬੇਨਤੀ ਆ ਵੀ ਤਸੱਲੀਆਂ ਪਹਿਲਾਂ ਕਰ ਲਿਆ ਕਰੋ। ਮੇਰੇ ਵਾਰ-ਵਾਰ ਕਹਿਣ ਦਾ ਮਤਲਬ ਫਿਰ ਭੋਰਾ ਵੀ ਉਹ ਨਹੀਂ ਹੁੰਦਾ ਹੈਗਾ ਵੀ ਤੁਸੀਂ ਤੁਸੀਂ ਤਸੱਲੀ ਨਾ ਕਰੋ ਤੇ ਮੈਂ ਵਾਰ-ਵਾਰ ਕਹੀ ਜਾਵਾਂ ਹਰ ਇੱਕ ਵੀਡੀਓ ਦੇ ਵਿੱਚ। ਤਸੱਲੀਆਂ ਜ਼ਰੂਰ ਕਰੋ ਮੇਰਾ ਵੀਰ, ਰਕਮ ਲਾਉਣੀ ਆ ਪਹਿਲਾਂ ਤਸੱਲੀ ਕਰ ਲਓ, ਬਾਅਦ ਵਿੱਚ ਤੁਸੀਂ ਆਂਦੇ ਸੁਣਵਾਈ ਨਹੀਂ ਹੁੰਦੀ। ਸੁਣਵਾਈ ਦੋਸਤੋ ਕੋਈ ਗਰੰਟੀ ਨਹੀਂ ਹੁੰਦੀ ਤੇ ਸੁਣਵਾਈ ਕਿਵੇਂ ਹੋ ਜੂਗੀ ਸਰ? ਸੁਣਵਾਈ ਜਦੋਂ ਗੇਟੋਂ ਆਉਂਦੇ ਨੇ ਵਪਾਰੀ ਦੇ ਗੇਟੋਂ ਬਾਹਰ ਹੋ ਗਈ ਚੀਜ਼, ਉਦੋਂ ਆਪਣੀ ਰਿਸਪੋਂਸੀਬਿਲਟੀ, ਆਪਣੀ ਜ਼ਿੰਮੇਵਾਰੀ ਆ।
ਬਿਲਕੁਲ
ਤੇ ਪਹਿਲਾਂ ਆਪਦੀ ਬੜੀ ਤਸੱਲੀ ਨਾਲ ਸੂਈ ਦੇ ਨੱਕੇ 'ਚੋਂ ਕੱਢ ਲਿਆ ਕਰੋ ਚੀਜ਼। ਸੋ ਜੋਤੇ ਵੀਰ ਸੰਪਰਕ ਨੰਬਰ?
ਵੀਰੇ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ, ਇੱਕ ਨੰਬਰ ਹੈਗਾ ਤਿਹੱਤਰ ਚਾਰ ਤਿਹੱਤਰ ਤੇ ਤਿਹੱਤਰ ਦੋ ਸੌ ਉਨੱਤੀ।
ਹਾਂਜੀ ਹਾਂਜੀ
ਹਾਂਜੀ ਬਾਈ।
ਠੀਕ ਹੈ ਜੀ। ਇਹ ਦੋਵੇਂ ਨੰਬਰ ਜਿਹੜੇ ਆ ਦੋਸਤੋ ਚੱਲਦੇ ਕਰਦੇ ਨੇ ਆਪਾਂ ਹਰ ਵਾਰ ਦੀ ਤਰ੍ਹਾਂ ਸਕਰੀਨ 'ਤੇ, ਨੰਬਰਾਂ 'ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਦੋਸਤੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।